ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਵਹਿੜਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ, ਭਾਅ ਜਾਇਜ਼ ਹੀ ਹੋਣਗੇ। ਆ ਦੋ ਬਹੁਤ ਚੰਗੇ ਦੁੱਧ ਵਾਲੀਆਂ ਗੱਭਣ ਤਿਆਰ ਵੱਡੀਆਂ ਵਹਿੜਾਂ, ਫੁੱਲ ਜਾਨ ਵਾਲੀਆਂ। ਇੱਕ ਆ ਕੱਲੀ ਤੋਕੜ ਲੈਣੀ ਕਿਸੇ ਨੇ, ਤੋਕੜ ਵੀ ਮਿਲ ਜੂ। ਆ ਇੱਕ ਹੋਰ ਗੱਭਣ ਆ, ਇੱਕ ਇੱਧਰ ਹੋਰ ਤੋਕੜ ਗੱਭਣ ਚੈੱਕ ਪਾਸ ਆ, ਨਵਾਂ ਹਾਣ ਵੱਛੀ ਆ, ਕੰਨੀਆਂ ਮੇਰੇ ਹਿਸਾਬ ਨਾਲ ਲੱਗਦਾ ਹਜੇ ਖੜੀਆਂ ਹੀ ਆ। ਜੇ ਕਿਸੇ ਨੇ ਤੋਕੜ ਗੱਭਣ ਚੈੱਕ ਪਾਸ ਵੱਛੀ ਲੈਣੀ ਹੋਵੇ ਤਾਂ ਉਹ ਵੀ ਮਿਲ ਜੂ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਪੰਜ ਵਹਿੜਾਂ ਕਿਹੜੇ ਪਾਸੋਂ ਲੱਗੀ ਹੈ?
ਹਾਂਜੀ ਬਾਈ। ਆ ਤੋਕੜ ਗੱਭਣ ਦੇ ਲੱਗ ਗਏ ਨੇ ਬਾਈ।
ਚਲੋ ਦੱਸੋ ਇਹਦੇ ਬਾਰੇ।
ਇਹ ਬਾਈ 2.5 ਮਹੀਨੇ ਦੀ ਚੈੱਕ ਪਾਸ ਗੱਭਣ ਆ, ਆਪਣੀ ਚੈੱਕ ਕਰਾਈ ਵੀ ਆ।
ਠੀਕ ਹੈ, ਠੀਕ ਹੈ,
ਦੁੱਧ ਦੇ ਥੱਲੇ 5 ਕਿਲੋ ਹੋਊਗਾ, ਕੋਈ ਭਾਵੇਂ 4 ਮੰਨ ਗਿਆ ਜੀ।
ਠੀਕ ਹੈ।
ਹਾਂ ਵੀ ਦੁੱਧ ਵਧੂਗੀ, ਮਤਲਬ ਉਹ ਜੇ ਘਰੋਂ ਆਈ ਆ।
ਢਾਈਆਂ ਦੀ ਗੱਭਣ ਆ।
ਢਾਈਆਂ ਦੀ ਗੱਭਣ ਆਪਣੀ ਚੈੱਕ ਕਰਾਈ ਵੀ ਆ।
ਕਿੰਨੇ ਦੀ?
ਇਹ ਬਾਈ ਮੁੱਲ ਕਿੰਨਾ ਕਰ ਲਗੇ, ਆਪਾਂ 27,000 ਦੀ ਵੈੜ ਦੇ ਦਾਂਗੇ।
ਕੱਢੀਏ ਬਾਹਰ ਨੂੰ।
ਆਪਾਂ ਗੱਭਣ ਦਾ ਭਾਅ ਜੀ ਵੱਛੀਆਂ ਜੀ ਦੇਣੀ ਆ, ਦੁੱਧ ਦਾ ਮੁੱਲ ਹੀ ਨਹੀਂ ਕਰਨਾ।
ਲਓ ਜੀ, ਇੱਕ ਨੰਬਰ ਦੇ ਦੇਣੀ ਕਿੰਨੇ ਦੀ?
27,000 ਦੀ ਬਾਈ।
27,000 ਦੀ, ਵੱਛੀਆਂ ਵਾਲਾ ਭਾਅ। ਨਾਲੇ ਤਾਂ ਇਹਦੇ ਥੱਲੇ 5 ਕਿਲੋ ਦੁੱਧ ਹੈ, ਘੱਟ ਸੇਵਾ ਵਾਲੇ ਘਰੋਂ ਆਈ ਹੈ। ਜੇ ਕੋਈ ਸੇਵਾ ਕਰ ਲੂਗਾ ਦੁੱਧ ਬਾਹਲਾ ਤਾਂ ਛੱਡੋ, 2-3 ਕਿਲੋ ਤਾਂ ਵੱਧ ਜਾਊਗੀ, ਕਿਉਂਕਿ ਹਜੇ ਤਾਂ ਢਾਈਆਂ ਮਹੀਨਿਆਂ ਦੀ ਗੱਭਣ ਹੈ। ਕਿਉਂਕਿ ਹਜੇ ਇਹਨੇ 5, 4.5, 5 ਮਹੀਨੇ ਦੁੱਧ ਪਿਆ ਦੇਣਾ। ਦੁੱਧ ਤਾਂ ਇਹ ਦਿਨਾਂ ਦੇ ਦਿਨ ਤੱਕਰ ਸੂਣ ਤੱਕਰ ਹੀ ਪਿਆਈ ਜਾਂਦੀਆਂ, ਪਰ ਆਪਾਂ ਕਹਿੰਦੇ ਕਿ 2 ਮਹੀਨੇ ਪਹਿਲਾਂ ਡਰਾਈ ਕਰਨਾ ਚਾਹੀਦਾ ਪਸ਼ੂ। 2 ਮਹੀਨਿਆਂ 'ਚ ਗਾਂ ਵਾਲੇ ਸੂਏ ਦੀ ਦੁੱਧ ਦੇਣ ਦੀ ਤਿਆਰੀ ਵੱਧ ਜਾਂਦੀ ਹੈ, ਕਿਉਂਕਿ ਜੇ ਪਸ਼ੂ ਗਾਂ ਵਾਲੇ ਸੂਏ ਵਾਸਤੇ ਰਾਜੀ ਹੋਊਗਾ ਫੇਰ ਹੀ ਦੁੱਧ ਦੇਊਗਾ, ਤੇ ਜੇ ਪਸ਼ੂ ਲਿੱਸਾ ਰਹਿ ਗਿਆ ਫੇਰ ਦੁੱਧ ਕਿੱਥੇ ਵੱਧ। ਦੁੱਧ ਦੇਣਾ ਤਾਂ ਹੈਗਾ ਪਸ਼ੂ ਨੇ ਫੇਰ ਵੀ, ਪਰ ਥੋੜ੍ਹਾ ਦੇਊਗਾ। ਰਾਜੀ ਪਸ਼ੂ ਦੁੱਧ ਵੱਧ ਦੇ ਦਿੰਦਾ।
ਮੈਂ ਕਹਿੰਦਾ ਇਹਦਾ ਜਦੋਂ ਆਪਾਂ ਮਧਾਣੀ ਚੀਰੇ ਚੀਣੇ ਚੁਣਿਆਗਾ, ਉਦਾਂ ਥਣ ਸਹੀ ਆਉਂਦੇ ਨਹੀਂ, ਮਤਲਬ ਇੱਕ ਜਿਹੜਾ ਬਹਿਣੀ ਵਾਲਾ ਮਗਰਲਾ ਤੇ ਇੱਕ ਬਹਿਣੀ ਵਾਲਾ ਮੂਹਰਲਾ ਘੱਟ ਹੁੰਦਾ। ਜੇ ਮੂਹਰਲੇ ਨਾਲ ਮੂਹਰਲਾ ਚੋਣੇ ਆ, ਜੇ ਆਪਾਂ ਮਧਾਣੀ ਚੀਰੇ ਚੋਣੇ ਆ ਫਿਰ ਬਰਾਬਰ ਆਉਂਦੇ ਆ।
ਠੀਕ ਹੈ। ਲਓ ਜੀ,
ਉਹ ਆਪਾਂ ਪਹਿਲਾਂ ਦੱਸ ਦੇਣਾ ਮੁੜ ਕੇ ਐਵੇਂ।
ਪਰਲੇ ਪਾਸੇ ਵਾਲਾ ਦੋਸਤੋ, ਪਰਲੇ ਪਾਸੇ ਵਾਲੇ ਥਣ 'ਚ ਦੁੱਧ ਘੱਟ ਹੈ।
ਹਾਂ
ਜੇ ਮੂਹਰਲੇ ਥਣ ਨਾਲ ਮੂਹਰਲਾ ਚੋਂਗੇ ਤਾਂ ਦੁੱਧ ਘੱਟ ਨਿਕਲੂਗਾ। ਜੇ ਕਿਤੇ ਜਿਹੜਾ ਛੱਡ ਲਿਆ, ਫੜ ਲਿਆ, ਫਿਰ ਉਹ 'ਚ ਪਤਾ ਨਹੀਂ ਲੱਗਦਾ ਹੁੰਦਾ।
ਨਹੀਂ, ਜੇ ਮਗਰਲੇ ਨਾਲ ਮੂਹਰਲਾ ਚੋਈ ਜਾਂਦੇ ਆ ਫਿਰ ਬਰਾਬਰ ਹੀ ਆਉਣਗੇ ਚਾਰੇ, ਇੱਕੋ ਜਿਹੇ ਮੁੱਕਣਗੇ।
ਹਾਂ, ਠੀਕ ਹੈ, ਠੀਕ ਹੈ।
ਜੇ ਮੂਹਰਲੇ ਨਾਲ ਮੂਹਰਲਾ ਚੋਵਾਂਗੇ ਤੇ ਮਗਰਲੇ ਨਾਲ ਮਗਰਲਾ ਚੋਵਾਂਗੇ ਫੇਰ ਘੱਟ ਆਊ।
ਲਓ ਜੀ, ਤੁਸੀਂ ਸੁਣ ਲਿਆ, 5 ਕਿਲੋ ਦੁੱਧ ਆ।
2.5 ਮਹੀਨੇ ਦੀ ਗੱਭਣ, 27,000 ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ। 2 ਨੰਬਰ ਚਿੱਟੀ ਤੇ ਆ ਜਾ।
ਇਹ ਬਈ ਵੀ ਦੱਸਣ ਮੁਤਾਬਕ ਸੂਆ ਦਾ ਤੀਜਾ ਏ, ਥੋੜੀ ਜਿਹੀ ਵੈੜ ਲਿੱਸ ਹੋਈ ਆ, ਸਿੰਗਾਂ ਤੋਂ ਸਿੰਗਾਂ ਤੋਂ ਹੀ ਮਾਰ ਖਾਂਦੀ ਆ।
ਆ ਇੱਥੇ ਕੁਰਸੀ ਤੇ ਆ ਜਾ। ਅੱਛਾ,
ਊਂ ਵੈੜ ਦਾ ਬ੍ਰਾਂਡ ਬਰੂੰਡ ਬਹੁਤ ਚੰਗਾ। ਇਹ ਵੀ 2-3 ਦਿਨ ਹੀ ਲਊਗੀ ਸੂਣ ਚ ਬਈ।
2-3 ਦਿਨ ਹੀ।
ਹਾਂ, ਦੁੱਧ ਜਿੱਥੋਂ ਆਪਾਂ ਲਈ ਆਪਾਂ 13-14 ਕਿਲੋ ਦੱਸਿਆ ਇਹਦਾ।
ਆ ਜਾ, ਤੇਰੀ ਫੋਟੋ ਖਿੱਚਾਂਗੇ। ਦੁੱਧ ਬਾਈ ਕਹਿੰਦਾ 13-14 ਕਿਲੋ ਦੱਸਿਆ। ਦਿਨ ਕਿੰਨੇ ਲੈ ਜਾਊ?
ਬਸ 2-3 ਦਿਨ ਹੀ ਲਊਗੀ।
ਕਿੰਨੇ ਦੀ?
ਇਹਦਾ ਮੁੱਲ ਤਾਂ 40 ਬਣਾ 37,000 ਦੀ ਵੈੜ ਦੀ।
ਲਓ ਜੀ, 13-14 ਕਿਲੋ ਦੁੱਧ ਪਿਆ ਜੂ, ਮੁੱਲ 40,000 ਕਰਾ ਲਓ, 37 ਦੀ ਦੇ ਦੇਣੀ ਆ। 2-3 ਦਿਨਾਂ ਦੇ ਵਿੱਚ ਵਿੱਚ ਸੂਪੂ। ਵੈੜ ਚੰਗੀ ਆ, ਕੋਈ ਦੇਸੀ ਨਹੀਂ, ਬਸ ਇੱਕ ਕੱਚ ਹੈਗਾ ਉਹ ਆ ਸਿੰਗਾਂ ਵਾਲਾ। ਇਹ ਆਪਾਂ ਹਰੇਕ ਵੀਡੀਓ 'ਚ ਹੀ ਗੱਲ ਕਰਦੇ ਹੁੰਦੇ ਆ ਕਿ ਸਿੰਗਾਂ ਵਾਲੇ ਪਾਸੇ ਵੱਟਾ ਪੈਂਦਾ ਹੀ ਪੈਂਦਾ, 8-10 ਹਜ਼ਾਰ ਪਸ਼ੂ ਮੰਦਾ ਜਾਂਦਾ ਹੀ ਜਾਂਦਾ, ਕਿਉਂਕਿ ਵੇਖਣ ਨੂੰ ਸਿੰਗ ਭੈੜੇ ਲੱਗਦੇ, ਗਾਵਾਂ ਦੇ ਹੁੰਦੇ ਨਹੀਂ, ਮੱਝਾਂ ਦੇ ਹੁੰਦੇ ਆ। ਹੁੰਦੇ ਤਾਂ ਗਾਵਾਂ ਦੇ ਵੀ ਸਾਰੀਆਂ ਦੇ, ਪਰ ਦਗਾ ਦਿੰਦੇ ਆ। ਇਹਦੇ ਕਿਸੇ ਗਰੀਬ ਨੇ ਦਗਾਏ ਨਹੀਂਗੇ।
ਬਈ ਜੇ ਵੈੜ ਦਾ ਸਿੰਗ ਵੀ ਨਾ ਹੁੰਦੇ ਫਿਰ ਇਹਦਾ ਭਾਅ ਵੀ ਨਹੀਂ ਹੋਣਾ ਸੀ।
ਹਾਂ, ਮੈਂ ਉਹੀ ਗੱਲ ਕਰਦਾ।
ਨਵਾਈ ਕਰਕੇ ਥੋੜਾ ਜਿਹਾ ਲੱਗਦੀ ਆ ਵੈੜ ਦੀ, ਸੁੱਕ ਲੂਗੀ ਨਾ, ਪ੍ਰਿੰਟ ਬੜਾ ਚੰਗਾ, ਚਿੱਟੀ ਚਿੱਟੀ ਨਿਕਲ ਆਉਂਦੀ ਆ।
37 ਦੀ ਦੇ ਦੇਣੀ, 13-14 ਕਿਲੋ ਦੁੱਧ ਪਿਆ ਜੂ। ਭਰਾਵੋ, ਜਿਹਨੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਪੈਸੇ ਥੋੜੇ ਲਾਉਣੇ ਆ, ਉਹਨੂੰ ਆ ਸਿੰਗ ਕੀ ਕਹਿੰਦੇ ਆ। ਜਿਹਦੇ ਕੋਲੇ ਬਾਹਲੇ ਪੈਸੇ ਆ, ਅਗਲੇ ਨੇ ਘੋਨੀ ਲੈਣੀ ਆ, ਉਹ ਤਾਂ ਚਲੋ ਘੋਨੀ ਲੈ ਲਿਓ, ਉਹ ਤਾਂ ਭਾਵੇਂ ਲੱਖ ਵਾਲੀ ਲੈ ਲੇ, ਭਾਵੇਂ 5 ਲੱਖ ਵਾਲੀ ਵਹਿੜ ਲੈ ਲੇ। ਆਪਾਂ ਗੱਲ ਕਰਦੇ ਆ ਛੋਟੇ ਤਬਕੇ ਦੀ, ਜਿਹਨੇ ਥੋੜੇ ਪੈਸੇ ਲਾਉਣੇ ਆ ਤੇ ਵੱਧ ਦੁੱਧ ਲੈਣਾ। 13-14 ਕਿਲੋ ਦੁੱਧ ਵਾਲੀ 37,000 ਦੀ ਤੋਕੜ ਨਹੀਂ ਦਿੰਦਾ ਅਗਲਾ, 13-14 ਕਿਲੋ, ਉਹ ਵੀ 45,000 ਦੀ ਆਉਂਦੀ ਆ। ਤੇ ਇਹਦੇ ਤਾਂ ਸਿੰਗ ਆ, ਸਿੰਗ ਤੁਹਾਨੂੰ ਕੀ ਕਹਿੰਦੇ ਆ, ਗੱਭਣ ਹੈਗੀ ਆ, ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਜਿਹੜੀ ਤੋਕੜ ਲਾਉਂਗੇ ਪਤਾ ਨਹੀਂ ਕਦੋਂ ਦੀ ਸੂਈ ਹੋਊਗੀ, 1.5 ਮਹੀਨਾ ਦੁੱਧ ਦੇਣਾ ਕਿ 2 ਮਹੀਨੇ, ਇਹਨੇ ਤਾਂ ਸਾਰਾ ਸਾਲ ਦੁੱਧ ਪਿਆਊਗੀ, ਨਜ਼ਾਰੇ ਦੇ ਦੂ। 13-14 ਕਿਲੋ ਖੁੱਲਾ ਦੁੱਧ ਪਿਆ ਜੂ। ਬਸ ਆਹੀ ਕੱਚ ਆ ਜਿਹੜਾ ਸਿੰਗਾਂ ਵਾਲਾ। ਤੇ ਜੇ ਕਿਤੇ ਤੁਹਾਡੀ ਕਿਸਮਤ ਨੂੰ ਵੱਛੀ ਦੇਗੀ, ਉਹਦੇ ਸਿੰਗ ਦਗਾ ਲਿਓ, ਉਹ ਘੋਨੀ ਤਿਆਰ ਹੋ ਜੂਗੀ। ਤੇ ਇਹਦਾ ਭਾਅ ਕਿਹੜਾ, ਤੋਕੜਾਂ ਨਾਲੋਂ ਵੀ ਘੱਟ। 13-14 ਕਿਲੋ ਦੁੱਧ ਵਾਲੀ 35-37 ਹਜ਼ਾਰ ਦੀ ਤੋਕੜ ਨਹੀਂ ਮਿਲਦੀ। ਤੋਕੜ ਆਉਂਦੀ 10 ਕਿਲੋ ਦੁੱਧ ਵਾਲੀ, 9 ਕਿਲੋ ਦੁੱਧ ਵਾਲੀ 35,000 ਦੀ। ਤੇ ਇਹਦੇ ਥੱਲੇ ਇਹਨੇ 13-14 ਤਾਂ ਨਾਰਮਲ ਪਿਆ ਦੇਣਾ, ਹੋ ਸਕਦਾ 15 ਪਿਆ ਜੇ, 16 ਪਿਆ ਜੇ, ਕਿਉਂਕਿ ਬਰੀਡ ਵਾਲੀ ਆ, ਅਮਰੀਕਨ ਆ, ਇਹ ਕਿਹੜਾ ਕੋਈ ਦੇਸੀ ਆ। ਪਰ ਮੇਰੇ ਹਿਸਾਬ ਨਾਲ 15-16 ਦੁੱਧ ਚਾਹੀਦਾ ਇਹਨੂੰ ਖੁੱਲਾ ਪਿਆਉਣਾ। 37 ਦੀ ਦੇ ਦੇਣੀ। ਅੱਗੇ ਆ ਜਾ।
ਇਹ ਬਈ ਤੋਕੜਾ, ਇਹਨੂੰ ਸੂਈ ਨੂੰ ਹੋ ਗਏ ਹੋਣਗੇ 3 ਤੋਂ 4 ਮਹੀਨੇ ਤੇ ਟੀਕਾ ਭਰੇ ਨੂੰ ਇਹਦੇ ਹੋ ਗਏ ਹੋਣਗੇ ਵੀ 1.5 ਮਹੀਨੇ ਦੇ ਦੁੱਧ। ਆਪਣੇ ਘਰ ਦੇ ਕੋਲੋਂ ਹੀ ਲਈ ਆ ਇਹ।
ਕਿੰਨਾ ਦੁੱਧ ਆ?
ਇਸ ਲਈ ਦੁੱਧ 6 ਕਿਲੋ ਆ, ਕੋਈ 5 ਕਿਲੋ ਮੰਨ ਕੇ ਚੱਲ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ 19,000 ਦੀ। ਇਹ ਨਾ ਪੈਰ ਬਣਾਏ ਆ ਕੱਲ, ਤੇ ਥੋੜਾ ਜਿਹਾ ਪੈਰ ਦੀ ਅਚਾ ਮਾਰਦੀ ਆ, ਹੋਰ ਜਮਾਂ ਸਹੀ ਆ।
ਠੀਕ ਆ, ਠੀਕ ਆ। ਸਹੀ ਆ। ਕਿਵੇਂ ਆ ਪੁੱਤ? ਹੈਂ, ਹੁਣ ਨੀਵੀਂ ਜੀ ਕਾਹਤੋਂ ਪਾਉਣੀ ਆ?
ਲਓ ਜੀ, ਇਹ ਜਸਕਰਨ ਦਾ ਬੱਚਾ ਰੌਲਾ ਪਾਉਂਦਾ ਸੀ ਕਿ ਮੈਂ ਵੀਡੀਓ ਬਣਾਉਣੀ ਆ।
ਆ ਵੀ ਨਾ ਤਾਂ ਕਰਦੀ ਆ ਬਾਈ, ਇਹਦੇ ਨਾਲ ਪੈਰ ਬਣਾਏ ਆ ਵੈੜ ਦੇ ਗੱਲ, ਹਾਂ ਤਾਂ ਕਰਕੇ ਕਰਦੀ ਆ, ਇੱਕ ਦੋ ਦਿਨ ਕਰੂਗੀ।
ਸਮਝ ਗਏ, ਸਮਝ ਗਏ, ਸਮਝ ਗਏ। ਲਓ ਜੀ ਦੋਸਤੋ, ਨਹੁੰ ਕੱਚਾ ਕੁੱਚਾ ਲੈ ਜਾਂਦਾ ਹੁੰਦਾ, ਤੁਹਾਨੂੰ ਪਤਾ ਹੀ ਆ, ਉਹਦੇ ਕਰਕੇ ਕਰਦੀ ਆ। ਪੈਰ ਪਹਿਲਾਂ ਨਹੁੰ ਵਧੇ ਸੀਗੇ ਤੇ ਉਹ ਨਹੁੰ ਬਣਾਏ ਆ, ਆਹ ਤੁਹਾਨੂੰ ਦਿਸਦੇ ਹੀ ਆ ਬਣਾਏ, ਘੋੜੀ ਦੇ ਪੈਰਾਂ ਵਾਂਗੂ ਕੌਲੀਆਂ ਬਣਾਈਆਂ ਪਈਆਂ, ਵੱਧ ਲੈ ਗਏ ਤੇ ਉਹਦੇ ਕਰਕੇ ਥੋੜਾ ਜਿਹਾ ਕਰਦੀ ਆ। ਇੱਕ ਦੋ ਦਿਨ ਕਰੂਗੀ, ਉਦੋਂ ਬਾਅਦ 'ਚ ਹਟ ਹੀ ਜਾਣਾ, ਤੁਹਾਨੂੰ ਵੀ ਪਤਾ, ਜਿਹਨੂੰ ਕੋਈ ਚੱਕਰ ਨਹੀਂਗਾ। ਦੇ ਦੇਣੀ ਕਿੰਨੇ ਦੀ ਇਹ?
ਇਹ 19,000 ਦੀ ਦੇਣਗੇ ਬਾਈ।
19,000 ਦੀ ਦੇ ਦੇਣੀ। 6 ਕਿਲੋ ਦੁੱਧ ਆ,
6 ਕਿਲੋ ਆ, 5 ਕਿਲੋ ਮੰਨ ਕੇ ਜਦੋਂ ਮਰਜੀ ਬੰਦਾ ਚੋ।
ਡੇਢ ਕੁ ਮਹੀਨਾ ਹੋ ਗਿਆ ਬਣੀ ਨੂੰ, ਗਵਾਂਢ ਚੋਂ ਹੀ ਬਾਈ ਕਹਿੰਦਾ ਲਈ ਆ 19,000 ਦੀ। ਅੱਗੇ ਆ ਜਾ।
ਇਹ ਬਾਈ ਬਸ ਤਿਆਰ ਆ ਵੈੜ, ਡੰਗ ਦਿਹਾੜੀ ਕੀ ਲਊਗੀ ਸੂਣ ਚ ਤੇ ਦੁੱਧ ਪਿਆ ਜੂਗੀ 17-18 ਕਿਲੋ।
ਠੀਕ ਹੈ ਦੋਸਤੋ, 19,000 ਦੀ ਦੇ ਦੇਣੀ, 6 ਕਿਲੋ ਦੁੱਧ ਆ। ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ ਹੋਵੇ, 6 ਕਿਲੋ ਦੁੱਧ 19,000 ਦੀ। ਕਈ ਵਾਰ ਹੁੰਦਾ ਕਿ 2 ਮਹੀਨੇ ਮੱਝ 'ਚ ਰਹਿੰਦੇ ਆ ਜਾਂ ਗਾਂ ਦੇ ਰਹਿੰਦੇ ਆ ਸੂਣ ਦੇ, ਤੇ ਉਹਨਾਂ ਟਾਈਮ ਦੁੱਧ ਦਾ ਬੁੱਤਾ ਲਾਉਣਾ ਹੋਵੇ, 19,000 ਦੀ ਦੇ ਦੇਣੀ, 6 ਕਿਲੋ ਦੁੱਧ ਆ। ਤੇ ਇੰਨੇ ਦੁੱਧ 'ਚ ਇੰਨੇ ਦੀ ਫੇਰ ਵਿਕ ਜਾਣੀ, 2 ਮਹੀਨੇ ਆਪਦਾ ਬੁੱਤਾ ਲਾ ਕੇ ਜੇ ਕਿਸੇ ਨੇ ਵੇਚਣੀ ਹੋਵੇ ਤੇ ਓਨੇ ਦੀ ਫੇਰ ਵਿਕ ਜਾਣੀ। 17-18 ਕਿਲੋ ਆ ਦੁੱਧ ਪਿਆ ਜੂ। ਵੱਡੀ ਵਹਿੜ ਆ, ਵਜਨ ਵਾਲੀ, ਲੇਵਾ ਭਾਂਡਾ ਸੋਹਣਾ, ਖੁੱਲਾ ਵੱਡਾ ਹਵਾਨਾ, ਸਾਈਡਾਂ 'ਚ ਵਲ ਢਿੱਲ ਬਾਕੀ ਆ। ਦੋਵਾਂ ਦਿਨਾਂ ਨੂੰ ਸੂ ਪਏ, ਤਿੰਨਾਂ ਦਿਨਾਂ ਨੂੰ ਸੂ ਪਏ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ। ਬਾਕੀ ਹੁਣ ਲੇਵਾ ਲਾਈ ਬਹੁਤ ਫਿਰਦੀ ਆ, ਬਾਕੀ ਹਜੇ ਵਲ ਢਿੱਲਾਂ ਪਈਆਂ ਵੀ ਚਾਰ ਚੁਫੇਰੇ ਲੇਵੇ ਦੇ ਬਹੁਤ ਆ।
ਬਾਈ ਹਜੇ ਵੈੜ ਬਣੂ ਬਹੁਤ ਹਜੇ, ਸਾਰੇ ਵਾਲ ਵੂਲ ਕੱਢ ਕੇ ਨਾ।
ਹਾਂ, ਵਲ ਢਿੱਲਾਂ ਬਹੁਤ ਪਈਆਂ। 17-18 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਹੋਊ ਵੀ ਮੱਝ ਵਰਗਾ, ਵੱਡੀ ਵਹਿੜ ਆ, ਵਜਨ ਵਜੂਦ ਵਾਲੀ। ਕਿੰਨੇ ਦੀ ਜਸਕਰਨ?
ਇਹ ਬਾਈ 57,000 ਦੀ ਦੇਣਗੇ।
57 ਦੀ ਦੇ ਦੇਣੀ ਹੈ, ਜਮਾਂ ਜਾਇਜ਼ ਜੀ ਕੀਮਤ ਆ। ਦੁੱਧ 17-18 ਕਿਲੋ ਖੁੱਲਾ ਪਿਆ ਦੇਣਾ ਤੇ ਦੁੱਧ ਮੱਝ ਵਰਗਾ ਹੋਣਾ। ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਜਿਆਦੇ ਪੱਖ ਜਰਸੀ ਦਾ, ਮੂੰਹ ਵਾਲੇ ਪਾਸੋਂ ਸਾਹੀਵਾਲ ਆ, ਤੇ ਜਰਸੀ ਦਾ ਵੀ ਦੁੱਧ ਮੱਝਾਂ ਵਰਗਾ ਹੁੰਦਾ, ਸਾਹੀਵਾਲ ਦਾ ਵੀ। ਸੀਲ ਫੁੱਲ ਆ। ਲਾਸਟ ਤੇ ਆ ਜਾ।
ਇਹ ਬਾਈ ਵੈੜ ਨੇ ਦੁੱਧ ਦਿੱਤਾ 23-24 ਕਿਲੋ ਵੀ, ਇਹ ਕੀ ਆਪਾਂ ਤਾਂ 25 ਕਿਲੋ ਮੰਨ ਕੇ ਲਈ ਆ, ਬੰਦਾ ਗਾਂ ਦਾ ਜਿੰਨੀ ਮਰਜ਼ੀ ਮੰਨ ਕੇ ਲਵੇ।
ਹਾਂ,
ਇਹ ਦਿਨ ਲਊਗੀ ਹਜੇ ਹਫ਼ਤੇ ਤੋਂ 10 ਦਿਨ ਦੀ ਕੱਚੀ ਆ ਇਹ।
ਹਫ਼ਤੇ ਤੋਂ 10 ਦਿਨਾਂ ਦੀ।
ਹਾਂ
ਕੱਢ ਬਾਹਰ ਨੂੰ। ਦੋਸਤੋ, ਜੇ ਕਿਸੇ ਨੇ ਬਾਹਲੀ ਚੰਗੀ ਵੈੜ ਲੈਣੀ, ਬਾਹਲੀ ਚੰਗੀ ਮਤਲਬ ਚੰਗੇ ਦੁੱਧ ਵਾਲੀ ਵੈੜ, ਫੁੱਲ ਵੱਡੀ ਆ, ਫੁੱਲ ਰਾਜੀ ਆ, ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਪੂਰਾ ਡਬਲ ਹਵਾਨਾ, ਹਜੇ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ। ਮਾੜੀ ਵਹਿੜ ਨਾਲੋਂ ਵੱਡਾ ਲੇਵਾ ਤਾਂ ਕਰਮ ਵਾਲੀ ਹਜੇ ਹੁਣ ਤਿਆਰ ਕਰੀ ਫਿਰਦੀ ਆ। ਬਾਕੀ ਇਹਦਾ ਬਾਈ ਕਹਿੰਦਾ ਹਫ਼ਤਾ ਪਿਆ, ਹਫ਼ਤੇ ਤੋਂ 10 ਦਿਨ ਵੀ ਲੈ ਸਕਦੀ ਆ। ਰਾਜੀ ਬਹੁਤ, ਦੂਜਾ ਸੂਆ, ਜਿੰਨਾ ਹਵਾਨਾ ਬੈਕ ਨੂੰ ਵਿਖਾਉਂਦੀ ਆ ਉਨਾ ਹਵਾਨਾ ਹੀ ਮੂਹਰਲੇ ਥਣ ਤੋਂ ਅੱਗੇ ਗਾਂਹ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਕੱਚੀ ਕੱਚੀ ਆ, ਹਫਤੇ ਤੋਂ 10 ਦਿਨਾਂ ਦੀ। ਕਿੰਨੇ ਦੀ ਬਾਈ?
ਇਹਦਾ ਬਈ ਅੱਜ ਕੱਚੀ ਕੱਚੀ ਦਾ ਮੁੱਲ ਕਰਦਾ ਆਪਾਂ 90 ਚੋਂ ਮਾਨਤਾਨ ਕਰਦਾ।
90 ਚੋਂ?
ਹਾਂ, ਅੱਜ ਕੱਚੀ ਕੱਚੀ ਦਾ ਮੁੱਲ ਹੈ ਇਹਦਾ।
ਬਾਈ ਕਹਿੰਦਾ ਅੱਜ ਕੱਚੀ ਕੱਚੀ ਦਾ 90 ਚੋਂ ਮਾਨਤਾਨ ਕਰ ਦਿਆਂਗੇ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਠੰਡੀ ਸੀਲ ਬਹੁਤ ਆ।
ਸੀਲ ਸਾਊ ਪੂਰੀ ਆ। 25 ਕਿਲੋ ਦੁੱਧ ਮੰਨ ਕੇ ਲਈ ਆ ਬਾਈ ਕਹਿੰਦਾ। ਖੁੱਲਾ ਪਿਆ ਜੂ ਲੇਵੇ ਤੇ, ਨਾੜਾਂ ਨੂੜਾਂ ਸੱਜੇ ਖੱਬੇ ਦੋਨੇ ਪਾਸੇ ਪੂਰੀ ਆ। 90 ਚੋਂ ਮਾਨਤਾਨ ਬਾਈ ਕਹਿੰਦਾ ਹੋ ਜੂ। ਟੌਪ ਦੀ ਵੈੜ, ਚੰਗੇ ਦੁੱਧ ਵਾਲੀ। ਅੱਜ ਦੀ ਵੀਡੀਓ ਦੇ ਵਿੱਚ ਪੰਜ ਪਸ਼ੂ ਆ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਸਤਿ ਸ਼੍ਰੀ ਅਕਾਲ।